ਗੁੱਡ ਮਾਰਨਿੰਗ ਸਭੀ ਕੋ, ਕੈਸੇ ਆਪ ਸਭੀ? ਹੋਪ ਸੋ ਬਹੁਤ ਅੱਛੇ ਹੋਗੇ। ਅੱਜ ਮੈਂ ਮੈਂ ਮਾਰਨਿੰਗ ਕਿਚਨ 'ਚ ਮੈਂ ਲੱਗ ਚੁੱਕੀ ਹਾਂ। ਅੱਜ ਬਣਾਉਣੀ ਆਲੂ ਮਟਰਾਂ ਦੀ ਸਬਜ਼ੀ। ਵਲੌਗ ਵਿੱਚ ਨਾਲ ਨਾਲ ਤੁਹਾਨੂੰ ਦੱਸੀ ਜਾਂਦੀ ਹਾਂ।
ਹਾਂਜੀ ਜੀ, ਅੱਜ ਬਣਾਏ ਆਲੂ ਮਟਰਾਂ ਦੀ ਸਬਜ਼ੀ ਅਤੇ ਉਹਦੇ ਲਈ ਮੈਂ ਸਭ ਤੋਂ ਪਹਿਲਾਂ ਪਿਆਜ਼, ਲਸਣ ਲਸਣ ਤੋਂ ਬਿਨਾਂ ਆਲੂ ਟਮਾਟਰਾਂ ਦੇ, ਸੋਰੀ, ਆਲੂ ਮਟਰ ਦੀ ਸਬਜ਼ੀ ਸਵਾਦ ਨਹੀਂ ਬਣਦੀ। ਮੈਂ ਸੋਚਿਆ ਜੇ ਮੋਰਨਿੰਗ 'ਚ ਆਲੂ ਮਟਰ ਬਣਾਏ ਜਾਣ, ਤਾਂ ਮੈਂ ਉੱਠ ਕੇ ਫਟਾਫਟ ਬਰੱਸ਼ ਕੀਤਾ ਅਤੇ ਨਾਲ ਹੀ ਮੈਂ ਆਲੂ ਮਟਰਾਂ ਦੀ ਸਬਜ਼ੀ ਰੱਖਤੀ। ਉਹਦੇ ਲਈ ਮੈਂ ਲਸਣ ਲਿਆ, ਫਿਰ ਪਿਆਜ਼ ਕੱਟੇ ਤਿੰਨ, ਕਿਉਂਕਿ ਮੈਂ ਜ਼ਿਆਦਾ ਪਿਆਜ਼ ਵਾਲਾ ਹੀ ਮਸਾਲਾ ਬਣਾਉਂਦੀ ਹਾਂ। ਅਤੇ ਪਿਆਜ਼ਾਂ ਨੂੰ ਫਟਾਫਟ ਕੱਟਿਆ ਔਰ ਚਾਰ ਹਿੱਸਿਆਂ 'ਚ ਬਣਾ ਕੇ ਫਟਾਫਟ ਬਣਾਏ ਤਾਂ ਕਿ ਜਲਦੀ ਮਸਾਲਾ ਬਣ ਜਾਵੇ। ਔਰ ਮੈਨੂੰ ਇਹ ਸੀ ਮੈਂ ਟਾਈਮ 'ਤੇ ਸਬਜ਼ੀ ਬਣਾਵਾਂ। ਔਰ ਲਸਣ ਜਿਹੜਾ ਹੈ, ਲਸਣ ਵੀ ਕੱਟਿਆ। ਲਸਣ ਦੀ, ਕਿਉਂਕਿ ਲਸਣ ਦੇ ਨਾਲ ਅੱਛੀ ਗ੍ਰੇਵੀ ਔਰ ਵਾਈ ਸਾਈਡ ਖਤਮ ਹੋ ਜਾਂਦੀ ਹੈ। ਉਸ ਤੋਂ ਬਾਅਦ ਮੈਂ ਲਗਾਇਆ ਤੜਕਾ। ਆਲੂ ਪਹਿਲਾਂ ਹੀ ਉਬਾਲੇ ਹੋਏ ਸੀਗੇ, ਆਲੂ ਉਬਾਲਿਆਂ ਨੂੰ ਰੱਖਿਆ ਵਿੱਚ ਅਤੇ ਉਹਦੇ ਵਿੱਚ ਮਸਾਲੇ ਦੇ ਵਿੱਚ ਪਾਇਆ। ਉਹ 'ਚ ਮੈਂ ਹਲਦੀ, ਨਮਕ ਜੋ ਵੀ ਹੈ ਸਵਾਦ ਅਨੁਸਾਰ ਆਪਣੇ ਅਕੋਰਡਿੰਗ ਤੁਸੀਂ ਮਸਾਲੇ ਪਾ ਸਕਦੇ ਹੋ। ਉਹਦੇ ਵਿੱਚ ਮੈਂ ਪਾਇਆ ਪਾਣੀ ਅਤੇ ਪਾਣੀ ਪਾ ਕੇ ਮੈਂ ਕੀਤਾ ਬੰਦ ਅਤੇ ਮੈਂ ਕਿਹਾ ਚਲੋ ਜੀ, ਹੁਣ ਸਬਜ਼ੀ ਹੋ ਜਾਏਗੀ ਆਪਣੇ ਆਪ। ਉਸ ਤੋਂ ਬਾਅਦ ਮੇਰੇ husband ਨੂੰ ਮੈਂ ਕਿਹਾ, ਚਲੋ ਤੁਸੀਂ ਹੁਣ ਮੇਰੇ ਨਾਲ ਹੈਲਪ ਕਰਵਾ ਦਿਓ। ਉਹਨਾਂ ਨੇ ਕਿਹਾ, ਚਲੋ ਕੋਈ ਨਹੀਂ, ਮੈਂ ਤੁਹਾਡੀ ਹੈਲਪ ਕਰਵਾ ਦਿੰਦਾ। ਉਹਨਾਂ ਨੇ ਫਟਾਫਟ ਆਟਾ ਗੁੰਨ ਕੇ ਫੁਲਕੇ ਲਾ ਤੇ ਮੇਰੇ ਨਾਲ, ਔਰ ਰੋਟੀ ਬਣਾਉਣ 'ਚ ਬਹੁਤ ਐਕਸਪਰਟ ਆ। ਰੋਟੀ ਦੇਖੋ ਕਿੰਨੀ ਵਧੀਆ ਗੋਲ ਗੋਲ ਬਣਾਉਂਦੇ ਆ। ਅਤੇ ਵਿਚਾਰੇ ਫਿਰ ਵੀ ਚਲੋ ਮੇਰੇ ਆਖੇ ਲੱਗ ਗਏ, ਕਿਉਂਕਿ ਮੇਰੀ ਸਿਹਤ ਠੀਕ ਨਹੀਂ ਸੀ ਹੈਗੀ, ਤਾਂ ਵੀ ਉਹਨਾਂ ਨੇ ਹੈਲਪ ਕਰਵਾ ਦਿੱਤੀ ਮੇਰੇ ਨਾਲ। ਉਸ ਤੋਂ ਬਾਅਦ ਆਪਾਂ ਫੁਲਕੇ ਲਗਾ ਕੇ, ਉਹਨਾਂ ਨੇ ਬਹੁਤ ਸੋਹਣੇ ਗੋਲ ਗੋਲ ਫੁਲਕੇ ਲਾਏ ਅਤੇ ਉਹਨਾਂ ਦੇ ਹੱਥਾਂ 'ਚ ਜਦੋਂ ਰੋਟੀ ਖਾਧੀ। ਰੋਟੀ ਖਾਣ ਤੋਂ ਬਾਅਦ ਜੀ ਕਿਚਨ ਜਿਹੜਾ ਵਾ, ਕਿਚਨ 'ਤੇ ਮੇਰੇ ਜੀਜੂ ਆਏ ਅਤੇ ਮੈਂ ਕਿਹਾ ਤੁਸੀਂ ਥੋੜ੍ਹਾ ਪਿੱਛੇ ਹੋ, ਮੈਨੂੰ ਕਿਚਨ ਦੀ ਸਫਾਈ ਕਰ ਲੈਣ ਦਿਓ। ਕਿਚਨ ਦੀ ਸਫਾਈ ਮੈਂ ਬਹੁਤ ਵਧੀਆ ਤਰੀਕੇ ਨਾਲ ਕੀਤੀ। ਤਾਂ ਮੈਨੂੰ ਇਹ ਸੀ ਕਿ ਮੇਰੇ ਕੋਲ ਅੱਜ ਟਾਈਮ ਹੈ, ਮੈਂ ਚੰਗੀ ਤਰ੍ਹਾਂ ਫਟਾਫਟ ਸਬਜ਼ੀ, ਮਤਲਬ ਕਿਚਨ ਸਾਫ਼ ਕਰ ਲਵਾਂ। ਕਿਚਨ ਸਾਫ਼ ਕਰਨ ਤੋਂ ਬਾਅਦ ਸੋਚਿਆ ਕਿ ਬਾਕੀ ਲੋਬੀ ਦੀ ਵਗੈਰਾ ਸਾਰੀ ਸਫਾਈ ਕਰ ਦਿਓ, ਤਾਂ ਮੇਰੇ ਜੀਜੂ ਜੀ ਆ ਨਾਲ ਹੈਲਪ ਕਰਾ ਰਹੇ ਸੀ। ਉਹ ਕਹਿੰਦੇ ਚਲ ਮੈਂ ਬਰਤਨ ਸਾਫ਼ ਕਰ ਦਿੰਦਾ, ਕਿਉਂਕਿ ਅਸੀਂ ਸਾਰੇ ਵਰਕਿੰਗ ਆ, ਮੇਰੇ ਜੀਜੂ, ਮੈਂ ਔਰ ਮੇਰੇ husband, ਆਪਾਂ ਸਾਰੇ ਵਰਕਿੰਗ, ਇੱਕ ਦੂਸਰੇ ਨਾਲ ਮਿਲ ਕੇ ਅਸੀਂ ਕੰਮ ਕਰਦੇ ਹਾਂ। ਕਿਚਨ ਦੀ ਹੋ ਗਈ ਸਫਾਈ। ਕਿਚਨ ਸਾਫ਼ ਕਰਨ ਤੋਂ ਬਾਅਦ ਮੈਂ ਫਟਾਫਟ ਆਪਣਾ ਇਹ ਸਾਰੇ ਕੰਮ 'ਤੇ ਚਲ ਗਏ ਔਰ ਮੈਨੂੰ ਛੁੱਟੀ ਸੀਗੀ। ਮੈਂ ਸੋਚਿਆ ਜੀ ਲੋਬੀ ਦਾ ਵੀ ਕੰਮ ਕੀਤਾ ਜਾਏ। ਲੋਬੀ ਨੂੰ ਚੰਗੀ ਤਰ੍ਹਾਂ ਸਫਾਈ ਕਰਨੀ ਸੀਗੀ, ਝਾੜੂ ਪੋਚਾ ਬਹੁਤ ਵਧੀਆ ਤਰੀਕੇ ਨਾਲ ਲਾਉਣਾ ਸੀਗਾ, ਕਿਉਂਕਿ ਮੈਨੂੰ ਜਿਸ ਦਿਨ ਛੁੱਟੀ ਹੁੰਦੀ ਮੈਨੂੰ ਇਹ ਹੁੰਦਾ, ਥੋੜ੍ਹਾ ਲਾਲਚ ਹੁੰਦਾ ਘਰ ਦੀ ਸਫਾਈ ਕਰ ਲਵਾਂ ਮੈਂ ਚੰਗੇ ਤਰੀਕੇ ਨਾਲ। ਔਰ ਮੈਂ ਘਰ ਦੀ ਸਫਾਈ ਵੱਲ ਜ਼ਿਆਦਾ ਧਿਆਨ ਦਿੰਦੀ ਹਾਂ। ਕਿਚਨ ਦੀ ਸਲੈਬ ਵਗੈਰਾ ਚੰਗੀ ਤਰ੍ਹਾਂ, ਮਤਲਬ ਕਿ ਮੈਂ ਕਿਚਨ ਦੀ ਸਲੈਬ ਮੈਂ ਚੰਗੀ ਸਟੀਲ ਬੋਲ ਦੇ ਨਾਲ ਕਲੀਨ ਕਰਦੀ ਹਾਂ, ਤਾਂ ਕਿਚਨ ਮੇਰਾ ਲਿਸ਼ਕੇ। ਦੇਖੋ ਕਿੱਦਾਂ ਸ਼ਾਈਨ ਕਰ ਰਿਹਾ ਮੇਰਾ ਕਿਚਨ। ਕਿਚਨ ਦਾ ਜਿਹੜਾ ਸਲੈਬ ਸੀਗੀ, ਉਸਨੂੰ ਵੀ ਮਤਲਬ ਸਰਫ ਨਾਲ ਧੋਤਾ, ਔਰ ਮੈਂ ਜਿਹੜਾ ਚੁੱਲ੍ਹਾ ਸੀਗਾ ਉਹਨੂੰ ਵੀ ਸਰਫ ਨਾਲ ਧੋਤਾ। ਚੰਗੀ ਤਰ੍ਹਾਂ ਸਰਫ ਨਾਲ ਧੋ ਧੂ ਕੇ ਉਸ ਤੋਂ ਬਾਅਦ ਮੈਂ ਲੋਬੀ ਵੱਲ ਆ ਗਈ। ਲੋਬੀ 'ਚ ਵੀ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਸੀ। ਜਿਹੜੇ ਫਾਲਤੂ ਕੱਪੜੇ ਸੀਗੇ ਮੈਂ ਸਾਰੇ ਚੱਕੇ, ਇੱਕ ਸਾਈਡ 'ਤੇ ਕੀਤੇ। ਉਸ ਤੋਂ ਬਾਅਦ ਮੈਂ ਫੜਿਆ ਝਾੜੂ ਅਤੇ ਦਮਾ ਦਮ ਲੱਗੀ ਰਹੀ ਸਫਾਈ ਕਰਨ।
ਉਹ ਗਰਮੀ ਬਹੁਤ ਜ਼ਿਆਦਾ ਲੱਗ ਰਹੀ ਸੀ, ਫਿਰ ਵੀ ਚਲੋ ਮੈਂ ਕਿਹਾ ਅੱਜ ਕੰਮ ਨਿਬੇੜ ਦਿੱਤਾ ਜਾਵੇ। ਔਰ ਮੈਂ ਸਫਾਈ ਕਰਨ 'ਚ ਇੰਨੀ ਜ਼ਿਆਦਾ ਮਗਨ ਸੀਗੀ, ਗਰਮੀ ਦਾ ਪਤਾ ਹੀ ਨਹੀਂ ਚੱਲਿਆ, ਕਿਉਂਕਿ ਲੇਡੀਜ਼ ਨੂੰ ਜ਼ਿਆਦਾਤਰ ਹੁੰਦਾ ਘਰ ਦੀ ਸਫਾਈ ਕਰ ਲਿੱਤੀ ਜਾਏ। ਔਰ ਮੈਂ ਨਾ ਸਫਾਈ ਕਰਨ ਤੋਂ ਬਾਅਦ ਹੀ ਪ੍ਰੋਪਰ ਫਿਰ ਮੈਂ ਨਹਾਉਂਦੀ ਹਾਂ, ਕਿ ਮੈਨੂੰ ਹੁੰਦਾ ਕਿ ਮੈਂ ਸਫਾਈ ਕਰਕੇ ਬੰਦਾ ਸਵੈਟਿੰਗ ਵਗੈਰਾ ਹੁੰਦੀ ਹੈ ਅਤੇ ਉਹਦੇ ਵਿੱਚ ਮਤਲਬ ਕਿ ਇੰਨਾ ਮਜ਼ਾ ਜਿਹਾ ਨਹੀਂ ਆਉਂਦਾ, ਔਰ ਹੁੰਦਾ ਕਿ ਪਹਿਲਾਂ ਬਾਅਦ 'ਚ ਨਹਾਇਆ ਜਾਏ, ਪਹਿਲਾਂ ਸਫਾਈ ਕਰ ਲਈ ਜਾਏ। ਔਰ ਮੈਂ ਵਿਹੜਾ ਵਗੈਰਾ ਸਾਰਾ ਚੰਗੀ ਤਰ੍ਹਾਂ ਸੁੰਬੜ ਦਿੱਤਾ ਸੀਗਾ ਅਤੇ ਆਪਣੇ ਕੀ ਆਪਣੀ ਲੋਬੀ ਨੂੰ ਐਨ ਸਫਾਈ ਚੰਗੇ ਤਰੀਕੇ ਨਾਲ, ਜੋ ਵੀ ਡਸਟਬਿਨ 'ਚ ਗੰਦ ਸੀਗਾ ਸਾਰਾ ਪਾ ਤਾ। ਉਸ ਤੋਂ ਬਾਅਦ ਪੈ ਗਈ ਰਾਤ। ਰਾਤ ਪੈਣ ਤੋਂ ਬਾਅਦ ਮੈਂ ਸ਼ਾਮ ਨੂੰ ਆਪਣੇ ਵਾਸਤੇ ਲਿਆਂਦੀ ਚਾਂਪ। ਚਾਂਪ ਖਾਧੀ ਮੈਂ, ਬੜੀ ਟੇਸਟੀ ਸੀਗੀ ਚਾਂਪ, ਔਰ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਸੀਗੀ, ਮੈਨੂੰ ਬਹੁਤ ਟੇਸਟੀ ਲੱਗੀ। ਆਪਣੇ ਸੈਵਨਟੀ ਏਟ 'ਚ ਲਿਆਂਦੀ ਸੀ। ਪੈ ਗਈ ਰਾਤ। ਰਾਤ ਨੂੰ ਜੀ ਭੁੱਖ ਲੱਗੀ, ਮੇਰੇ ਜੀਜਾ ਨੇ ਸੋਚਿਆ ਲੱਸੀ ਬਣਾ, ਲੱਸੀ ਪੀਣ ਨੂੰ ਦਿਲ ਕਰਦਾ। ਉਹਨਾਂ ਨੇ ਆਪਣੇ ਵਾਸਤੇ ਲੱਸੀ ਬਣਾ ਰਹੇ ਸੀ ਅਤੇ ਮੈਂ ਰਾਤ ਦੇ ਵਾਸਤੇ ਫੁਲਕੇ ਉਤਾਰ ਰਹੀ ਸੀਗੀ। ਉਹਨਾਂ ਨੇ ਫਟਾਫਟ ਲੱਸੀ ਬਣਾਈ ਅਤੇ ਮੈਂ ਨਾਲ ਨਾਲ ਫੁਲਕੇ ਉਤਾਰੇ, ਤਾਂ ਕਿ ਮੇਰੇ husband ਵੀ ਆਉਣ ਵਾਲੇ ਸੀ ਕੰਮ ਤੋਂ, ਔਰ ਬਾਰਿਸ਼ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ। ਔਰ ਜਿਹੜੇ ਸੱਤ ਅੱਠ ਫੁਲਕੇ ਲੱਥਣੇ ਸੀਗੇ, ਮੈਂ ਕਿਹਾ ਆਰਾਮ ਨਾਲ ਲਾ ਦਿੱਤੇ ਜਾਣ, ਕਿਉਂਕਿ ਉਹਨਾਂ ਦੇ ਆਉਣ ਦਾ ਟਾਈਮ ਹੋ ਜਾਣਾ। ਉਹ ਜੀਜੂ ਮੇਰੇ ਬਹੁਤ ਵਧੀਆ ਤਰੀਕੇ ਨਾਲ ਲੱਸੀ ਬਣਾ ਰਹੇ ਸੀ, ਕਿਉਂਕਿ ਉਹਨਾਂ ਨੂੰ ਲੱਸੀ ਬਣਾਉਣ 'ਚ ਬਹੁਤ ਇੰਟਰਸਟ, ਉਹਨਾਂ ਨੂੰ ਪੀਣ 'ਚ ਵੀ ਬੜਾ ਇੰਟਰਸਟ ਔਰ ਮੇਰੇ husband ਨੂੰ ਵੀ ਸੀਗਾ ਮੈਂ ਲੱਸੀ ਪੀਣੀ ਹੈ। ਔਰ ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਗਰਮੀ ਲੱਗਦੀ, ਉਹ ਲੱਸੀ ਜਿਹੜੀ ਗਰਮੀ ਨੂੰ ਦੂਰ ਕਰਦੀ ਹੈ। ਔਰ ਮੈਨੂੰ ਵੀ ਗਰਮੀ ਬਹੁਤ ਲੱਗ ਰਹੀ ਸੀ ਅਤੇ ਮੈਂ ਕਿਹਾ ਮੈਨੂੰ ਵੀ ਇੱਕ ਗਲਾਸ ਲੱਸੀ ਦੇ ਦਿਓ ਤਾਂ ਕਿ ਮੈਂ ਪੀ ਸਕਾਂ ਲੱਸੀ। ਔਰ ਲੱਸੀ ਪੀਣ ਦੇ ਨਾਲ ਥੋੜ੍ਹਾ ਮੈਨੂੰ ਆਪਣੇ ਆਪ ਨੂੰ ਠੀਕ ਲੱਗਦਾ, ਨਹੀਂ ਤਾਂ ਬਹੁਤ ਗਰਮੀ ਲੱਗ ਰਹੀ ਸੀਗੀ। ਅਤੇ ਰਾਤ ਦੇ ਟਾਈਮ ਹੁਣ ਡਿਨਰ ਦੀ ਤਿਆਰੀ ਹੋ ਗਈ ਸੀ ਸਟਾਰਟ। ਮੈਂ ਜਿੰਨੀਆਂ ਚਪਾਤੀਆਂ ਬਣਾਈਆਂ ਸੀਗੀਆਂ, ਸਾਰੀਆਂ ਦੇਸੀ ਘਿਓ ਦੇ ਨਾਲ ਚੋਪੜ ਲਈਆਂ, ਤਾਂ ਕਿ ਕਿਉਂਕਿ ਮੈਂ ਸੁੱਕੀ ਰੋਟੀ ਬਿਲਕੁਲ ਵੀ ਨਹੀਂ ਖਾਂਦੀ, ਔਰ ਬਾਕੀ ਕੋਈ ਖਾਏ ਨਾ ਖਾਏ, ਮੈਂ ਤਾਂ ਬਿਲਕੁਲ ਨਹੀਂ ਖਾਂਦੀ। ਉਸ ਤੋਂ ਬਾਅਦ ਜੀ ਮੈਂ ਅਗਲੇ ਨਾਲ ਬਣਾਇਆ ਉਪਮਾ। ਉਪਮਾ ਦੇ ਨਾਲ ਮੈਂ ਚਾਹ ਬਣਾ ਲਈ ਅਤੇ ਉਪਮਾ ਵਿੱਚ ਕੀ ਕੀ ਪਾਇਆ ਤਾਂ ਮੈਂ ਦੱਸੂੰਗੀ।
ਹਮ ਉਪਮਾ ਵਿੱਚ ਮੈਂ ਕੀ ਕੀ ਪਾਇਆ, ਸਾਰਿਆਂ ਨੂੰ ਬੜਾ ਹੋਏਗਾ ਕੀ ਕੀ ਪਾਇਆ ਮੈਂ।
ਗਾਜਰ ਵਗੈਰਾ ਸਭ ਕੁਛ ਪਾਈ ਹੈ। ਉਪਮਾ ਜ਼ਿਆਦਾ ਬਹੁਤ ਟੇਸਟੀ ਬਣਾਇਆ ਹੋਇਆ ਸੀਗਾ।
ਉਪਮਾ ਵਿੱਚ ਪਾਈ ਮੈਂ ਗਾਜਰ, ਪਿਆਜ਼, ਹਰੀ ਮਿਰਚ, ਕੜੀ ਪੱਤਾ, ਰਾਈ ਅਤੇ ਸ਼ਿਮਲਾ ਮਿਰਚ।
ਤੁਸੀਂ ਵੀ ਉਪਮਾ ਵਗੈਰਾ ਜਿੱਦਾਂ ਵੀ ਤੁਸੀਂ ਖਾਂਦੇ ਹੋ, ਮੈਨੂੰ ਦੱਸਿਓ ਕਿੱਦਾਂ ਬਣਾਉਂਦੇ ਹੋ ਵੀ ਤੁਸੀਂ ਦੱਸਿਓ। ਖਾਂਦੇ ਸੋਰੀ ਖਾਂਦੇ ਇੰਦਾ ਮੀਨਸ ਜਿੱਦਾਂ ਤੁਸੀਂ ਆਪਣੇ ਟੇਸਟ ਅਕੋਰਡਿੰਗ ਬਣਾਉਂਦੇ ਹੋ।
ਤੁਸੀਂ ਕਿੱਦਾਂ ਉਪਮਾ ਬਣਾਉਂਦੇ ਹੋ, ਮੈਨੂੰ ਪਲੀਜ਼ ਸ਼ੇਅਰ ਕਰਿਓ, ਲਾਈਕ ਕਰੋ, ਮੇਰੇ ਸਭ ਚੈਨਲ ਨੂੰ ਸਬਸਕ੍ਰਾਈਬ ਕਰੋ।
ਰੈਸਪੀ ਵਗੈਰਾ ਸ਼ੇਅਰ ਕਰਿਓ ਤੁਸੀਂ ਆਪਣੀ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਪਮਾ ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ ਔਰ ਇਹ ਪੰਜ ਮਿੰਟ 'ਚ ਬਣ ਜਾਂਦਾ।
ਹੂੰ ਜੰਮੀ ਮੈਂ ਵਿੱਚ ਚਨੇ ਦੀ ਦਾਲ ਪਾਈ ਹੋਈ ਆ।
ਮੇਰੇ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰੋ। ਬਾਏ ਬਾਏ, ਸਤਿ ਸ਼੍ਰੀ ਅਕਾਲ।